ਲਗਭਗ ਉਨੱਤੀ ਸਾਲ ਤੋਂ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਦੇ ਵਿੱਚ ਲੰਗਰ ਦੀ ਸੇਵਾ ਔਰ ਸੰਗਤਾਂ ਦੀ ਸੇਵਾ ਵਾਸਤੇ ਔਰ ਸ਼ਰਧਾਲੂਆਂ ਦੀ ਸੇਵਾ ਵਾਸਤੇ ਸ੍ਰੀ ਅਮਰਨਾਥ ਦੀ ਯਾਤਰਾ ਦੇ ਪੜਾਅ ਦਰ ਪੜਾਅ ਦੇ ਵਿੱਚ ਜਾ ਕੇ ਉੱਥੇ ਅ, ਜੰਮੂ ਕਸ਼ਮੀਰ ਸੇਵਾ ਕਰਦੇ ਆ। ਬਹੁਤ ਵੱਡਾ ਉਪਰਾਲਾ ਇੱਥੋਂ ਦੇ ਇਹਨਾਂ ਦੇ ਪ੍ਰਧਾਨ ਸਾਹਿਬ ਸ਼੍ਰੀ ਅਰੁਣ ਸੂਰੀ ਜੀ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਉੱਘੇ ਸਮਾਜ ਸਮਾਜ ਸੇਵਕ, ਸੀਨੀਅਰ ਲੀਡਰ, ਬਹੁਤ ਹੀ ਮਿਹਨਤੀ ਸਾਡੇ ਗੁਲਸ਼ਨ ਰਾਏ ਬੌਬੀ ਜੀ ਔਰ ਉਹਨਾਂ ਦੇ ਨਾਲ ਸ਼੍ਰੀ ਦਵਿੰਦਰ ਕੁਮਾਰ ਭੱਟ ਸਾਹਿਬ, ਜਿਹੜੇ ਕਿ ਸਾਡੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਆ, ਸਰਦਾਰ ਬਲਵੀਰ ਸਿੰਘ ਜੀ, ਭਰਦਵਾਜ ਸਾਹਿਬ ਔਰ ਸਾਰੇ ਪਤਵੰਤੇ ਸੱਜਣਾਂ ਨੇ ਅੱਜ ਇਹ ਅ, ਰਸਮੀ ਤੌਰ ਤੇ ਅਮਰਨਾਥ ਦੀ ਯਾਤਰਾ ਨੂੰ ਜੋ ਸਮਾਨ, ਰਸਦ, ਸੀਧਾ ਵਗੈਰਾ ਜਾ ਰਿਹਾ ਔਰ ਨਾਲ ਸੇਵਾਦਾਰ ਜਾ ਰਹੇ ਆ, ਜਿਹੜੇ ਕਿ ਬਿਨ ਨਿਸ਼ਕਾਮ ਸੇਵਾ ਕਰਦੇ ਆ ਉੱਥੇ ਜਾ ਕੇ। ਭੋਜਨ ਪਾਣੀ ਦਾ ਪ੍ਰਬੰਧ, ਉਹਨਾਂ ਦੇ ਨਹਾਉਣ ਧੋਣ ਦਾ ਪ੍ਰਬੰਧ ਸਾਰਾ ਇਹ ਉੱਥੇ ਜਾ ਕੇ ਕਰਦੇ ਆ। ਇਹਨਾਂ ਦੀ ਸੇਵਾ ਧੰਨ ਹੈ ਔਰ ਪਰਮਾਤਮਾ ਇਹਨਾਂ ਨੂੰ ਸਾਰੀਆਂ ਖੁਸ਼ੀਆਂ ਦੇਵੇ। ਸਾਡੇ ਸ਼ਹਿਰ ਵੱਲੋਂ, ਸਾਡੇ ਸਾਰੇ ਭਾਈਚਾਰੇ ਵੱਲੋਂ ਇਹਨਾਂ ਨੂੰ ਬਹੁਤ ਸ਼ੁਭ ਕਾਮਨਾਵਾਂ। ਤੇ ਜਿੱਥੇ ਸਾਡੇ ਇਹ ਪਵਿੱਤਰ ਯਾਤਰਾ ਪੂਰੇ ਦੇਸ਼ ਦੇ ਵਿੱਚ, ਵਿਦੇਸ਼ ਦੇ ਵਿੱਚ ਲੋਕ ਸ਼ਰਧਾਲੂ ਆਉਂਦੇ ਆ ਔਰ ਆਪਣੀਆਂ ਮਨੋਕਾਮਨਾਵਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਔਰ ਇਸ ਵਿਸ਼ਵ ਦੇ ਵਿੱਚ ਜੋ ਸੁੱਖ ਸ਼ਾਂਤੀ ਹੈ, ਉਹ ਸਾਡੇ ਗੁਰੂਆਂ, ਪੀਰਾਂ, ਪੈਗੰਬ- ਪੈਗੰਬਰਾਂ ਦੀ ਔਰ ਸਾਡੇ ਸਾਡੇ ਦੇਵੇ ਦੇਵੀਆਂ ਦੀ, ਸਾਡੇ ਦੇਵਤਿਆਂ ਦੀ ਇਹਦੀ ਬਦੌਲਤ ਆ। ਇਹ ਪਰੰਪਰਾਵਾਂ ਨੇ ਜਿਹੜੀਆਂ ਨਿਰੰਤਰ ਅ, ਚੱਲਣੀਆਂ ਚਾਹੀਦੀਆਂ ਨੇ ਔਰ ਇਹ ਸੇਵਾਵਾਂ ਵੀ ਜਿਹੜੀਆਂ ਨੇ ਨਿਰੰਤਰ ਚੱਲਣੀਆਂ ਜਾ- ਅ, ਚਾਹੀਦੀਆਂ ਨੇ। ਮੈਂ ਇਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਹਰ ਤਰ੍ਹਾਂ ਦੀ ਸਪੋਰਟ ਇਹਨਾਂ ਨੂੰ ਰਹੇਗੀ। ਕੋਈ ਵੀ ਜ਼ਰੂਰਤ ਹੋਵੇ, ਇਹ ਸਾਨੂੰ ਯਾਦ ਕਰਨਗੇ, ਕਿਉਂਕਿ ਇਸ ਸੇਵਾ ਦੇ ਵਿੱਚ ਸਾਰੇ ਸ਼ਹਿਰ ਵੱਲੋਂ ਬਹੁਤ ਹੀ ਪ੍ਰਮੁੱਖ ਸ਼ਖਸੀਅਤਾਂ, ਸਮਾਜ ਦੇ ਸੇਵਾਦਾਰ ਔਰ ਛੋਟੇ ਛੋਟੇ ਕਿੱਤਾ ਕਰਨ ਵਾਲੇ ਲੋਕ ਵੀ ਇਹਦੇ ਵਿੱਚ ਸੇਵਾ ਪਾਉਂਦੇ ਆ। ਸੋ ਇਹ ਇੱਕ ਪ੍ਰਸਾਦ ਰੂਪ ਦੇ ਵਿੱਚ ਇਕੱਠਾ ਹੋ ਕੇ ਸਾਰਾ ਕੰਮ ਚੱਲਦਾ। ਸਾਰੇ ਸੱਜਣਾਂ ਦਾ ਜਿਨ੍ਹਾਂ ਨੇ ਯੋਗਦਾਨ ਦਿੱਤਾ, ਧੰਨਵਾਦ ਕਰਦਾ। Thank you.
ਬੋਲ ਸ਼ੰਕਰ ਭਗਵਾਨ ਕੀ ਜੈ! ਜੈਕਾਰਾ ਵੀਰ ਬਜਰੰਗੇ। ਅੱਜ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਸਰਹਿੰਦ ਵੱਲੋਂ ਲਗਾਤਾਰ ਉਨੱਤੀਵਾਂ ਭੰਡਾਰਾ ਜੋ ਪੰਜਤਰਨੀ ਔਰ ਬਾਲਟਾਲ ਵਿੱਚ ਲੱਗਣ ਜਾ ਰਿਹਾ ਹੈ। ਅਸੀਂ ਸਰਹਿੰਦ ਨਿਵਾਸੀਆਂ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਲੰਗਰ ਹਰ ਸਾਲ ਸਰਹਿੰਦ ਤੋਂ ਰਵਾਨਾ ਕੀਤਾ ਜਾਂਦਾ ਹੈ।
ਇਸ ਵਾਰ ਜੋ ਲੰਗਰ ਦੀ ਜੋ ਪਹਿਲੀ ਖੇਪ ਅਸੀਂ ਭੇਜ ਰਹੇ ਹਾਂ, ਅੱਜ ਅਸੀਂ ਇੱਥੋਂ ਰਵਾਨਾ ਕਰ ਰਹੇ ਹਾਂ ਔਰ ਸਾਰੇ ਸ਼ਿਵ ਭਗਤ, ਸਾਡੇ ਸੇਵਾਦਾਰ ਇਸ ਵਿੱਚ ਅੱਜ ਬਹੁਤ ਵਧੀਆ ਤਰੀਕੇ ਨਾਲ ਹੁੰਮ ਹੁਮਾ ਕੇ ਪਹੁੰਚੇ ਨੇ। ਸਾਡੇ ਵਿੱਚ ਸਾਡੀ ਬ੍ਰਾਂਚਿਸ ਨੇ, ਉਹਨਾਂ ਦੇ ਵੀ ਸੇਵਾਦਾਰ ਸਾਡੇ ਨਾਲ ਇਸ ਜੱਥੇ ਵਿੱਚ ਜਾ ਰਹੇ ਨੇ। ਮੈਂ ਵਿਸ਼ੇਸ਼ ਤੌਰ ਤੇ ਸਾਡੇ ਚ ਜੀਂਦ ਤੋਂ ਪ੍ਰਵੀਨ ਜਿੰਦਲ, ਅਹ ਪ੍ਰਵੀਨ ਮਿੱਤਲ ਪ੍ਰਵੀਨ ਮਿੱਤਲ ਜੀ ਔਰ ਸਾਡੇ ਦੀਪਕ ਜੀ, ਇਹ ਇਸ ਵਾਰ ਇਸ ਜੱਥੇ ਨੂੰ ਰਵਾਨਾ ਕਰਨ ਲਈ ਇੱਥੇ ਪਹੁੰਚੇ ਨੇ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਜਿਹੜੀ ਯਾਤਰਾ ਹੈ ਇਹ ਅਮਰਨਾਥ ਵਿੱਚ, ਜੰਮੂ ਕਸ਼ਮੀਰ ਵਿੱਚ ਹਰ ਸਾਲ ਇਹਨਾਂ ਦਿਨਾਂ ਵਿੱਚ ਸ਼ੁਰੂ ਹੁੰਦੀ ਹੈ, ਜੋ ਯਾਤਰਾ ਤਿੰਨ ਜੁਲਾਈ ਤੋਂ ਲੈ ਕੇ ਨੌਂ ਅਗਸਤ ਤੱਕ ਇਸ ਦੌਰਾਨ ਚੱਲੇਗੀ। ਇਹਦੇ ਲਈ ਅਸੀਂ ਅੱਜ ਭੰਡਾਰਾ ਜਿਹੜਾ ਰਵਾਨਾ ਕਰ ਰਹੇ ਹਾਂ। ਮੈਂ ਸਾਰੇ ਸ਼ਿਵ ਭਗਤਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਇਸ ਯਾਤਰਾ ਨੂੰ ਵਧੀਆ ਤਰੀਕੇ ਨਾਲ ਚਲਾ ਕੇ, ਬਹੁਤ ਹੀ ਵਧੀਆ ਢੰਗ ਨਾਲ ਚਲਾ ਕੇ ਆਪਾਂ ਇਹਨੂੰ ਸੰਪੂਰਨ ਕਰਨਾ ਹੈ। ਜਿਵੇਂ ਕਿ ਕੁਝ ਟਾਈਮ ਤੋਂ ਜਿਹੜਾ ਜੰਮੂ ਕਸ਼ਮੀਰ ਦੇ ਹਾਲਾਤ ਸੀ, ਬਹੁਤ ਖਰਾਬ ਸੀ, ਲੇਕਿਨ ਸਰਕਾਰ ਵੱਲੋਂ ਔਰ ਸ਼ਰਾਈਨ ਬੋਰਡ ਵੱਲੋਂ ਬਹੁਤ ਹੀ ਵਧੀਆ ਪੁਖਤਾ ਇੰਤਜ਼ਾਮ ਕੀਤੇ ਹੋਏ ਆ। ਬਹੁਤ ਸਿਕਿਉਰਿਟੀ ਦਾ ਇੰਤਜ਼ਾਮ ਹੈ, ਕੋਈ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ, ਹਰ ਬੰਦਾ ਉੱਥੇ ਸੁਰੱਖਿਅਤ ਹੈ। ਔਰ ਜਿਹੜਾ ਭੰਡਾਰੇ ਨੇ, ਆਲਮੋਸਟ ਉੱਥੇ ਹੁਣ ਤੱਕ ਦਸ ਪੰਦਰਾਂ ਜਿਹੜੇ ਭੰਡਾਰੇ ਨੇ ਉਹ ਪਹੁੰਚ ਚੁੱਕੇ ਨੇ। ਵਾਰੀ-ਵਾਰੀ ਸਾਰੇ ਆਪਣਾ ਆਪਣਾ ਜੱਥਾ ਲੈ ਕੇ ਰਵਾਨਾ ਹੋ ਰਹੇ ਨੇ ਯਾਤਰਾ ਨੂੰ ਸੁਚਾਰੂ ਰੂਪ ਚ ਚਲਾਉਣ ਵਾਸਤੇ। ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਵੀ ਬਿਨਾਂ ਡਰ ਖੌਫ ਤੋਂ ਤੁਸੀਂ ਇਸ ਯਾਤਰਾ ਵਿੱਚ ਅਮਰਨਾਥ ਵਿੱਚ ਪਹੁੰਚੋ। ਜਿਵੇਂ ਕਿ ਸਰਹੰਦ ਭੰਡਾਰਾ ਵੀ ਪੰਚਤਰਨੀ ਉਹ ਚ ਬਾਲਟਾਲ ਵਿੱਚ ਲੰਗਰ ਲਗਾਉਂਦਾ ਹੈ, ਲੋਕਾਂ ਲਈ ਖਾਣ ਪੀਣ ਦੀ ਸੁਵਿਧਾ, ਰਹਿਣ ਦੀ ਸੁਵਿਧਾ, ਜੋ ਮੈਡੀਕਲ ਸੁਵਿਧਾ ਅਸੀਂ ਉੱਥੇ ਪ੍ਰੋਵਾਈਡ ਕਰਦੇ ਹਾਂ। ਸਾਡੇ ਵੱਲੋਂ ਵੀ ਇਹ ਜਿਹੜਾ ਸਾਰਾ ਜੱਥਾ ਹੈ ਅਸੀਂ ਅੱਜ ਰਵਾਨਾ ਕਰਕੇ ਅਗਲਾ ਜੱਥਾ ਅਸੀਂ ਜਿਹੜਾ ਅਠਾਈ ਤਰੀਕ ਨੂੰ ਇੱਥੋਂ ਦੁਬਾਰਾ ਪੂਰੀ ਰਾਸ਼ਨ ਸਮੱਗਰੀ ਨਾਲ ਅਸੀਂ ਇੱਥੋਂ ਰਵਾਨਾ ਕਰਾਂਗੇ। ਮੈਂ ਸਾਰੇ ਹੀ ਸ਼ਿਵ ਭਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਿਸ਼ੇਸ਼ ਤੌਰ ਤੇ ਮੈਂ ਧੰਨਵਾਦੀ ਹਾਂ ਸ਼ਰਾਈਨ ਬੋਰਡ ਦਾ ਔਰ ਜੰਮੂ ਕਸ਼ਮੀਰ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਭੰਡਾਰਿਆਂ ਲਈ ਬਹੁਤ ਵਧੀਆ ਇੰਤਜ਼ਾਮ ਕਰਕੇ ਰੱਖੇ ਹੋਏ ਆ। ਸਾਰਿਆਂ ਦਾ ਉੱਥੇ ਆਇਆਂ ਦਾ, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਜੈ ਭੋਲੇ ਦੀ, ਜੈ ਭੋਲੇ ਦੀ।
बोलिए शंकर भगवान की
ਜੈ।
तीन जुलाई से शुरू हो होने जा रही श्री अमरनाथ यात्रा जो नौ अगस्त तक चलेगी, उसके उपलक्ष्य में आज श्री अमरनाथ बर्फानी सेवा दल सरहंद की ओर से उनतीसवां वार्षिक भंडारा आज रवाना किया जा रहा है, जिसके उपलक्ष्य में हमारी संस्था के प्रधान अरुण सूरी जी और हमारी मैनेजमेंट के सभी सदस्यों ने विधि पूर्वक ढंग से सबसे पहले हमने हवन यज्ञ किया और इसके पश्चात जो हमारी पहली टीम है आज वहाँ भंडारा लेकर रवाना होगी, जिसमें हमारे दीपक जी और प्रवीण जी की अध्यक्षता में ये पहला जत्था जा रहा है।
ਪ੍ਰਵੀਨ
और इसके अगला जो जत्था होगा वो अट्ठाईस तारीख को श्री हमारे अध्यक्ष श्री अरुण सूरी जी की अध्यक्षता में जाएगा, जिसमें राशन सामग्री के हमारे जो जितने भी सामग्री यहाँ पर एकत्रित है, जो यहाँ पर वो जरूरत होती है उनको, वो भेजी जाएगी। और वहाँ पर श्राइन बोर्ड का हम बहुत अप्रिशिएट करते हैं। उन्होंने जिस प्रकार का जो एपिसोड पीछे हुआ है, उसको कवर करते हुए पूरे सुरक्षा के पूर्ण पुख्ता प्रबंध किए हुए हैं और हमारे भंडारे में भी यहाँ खाने पीने के साथ रहने की सुविधा, जो भी यात्रियों को वहाँ बेसिक नीड्स फैसिलिटी चाहिए, वो हमारे भंडारे की ओर से दी जाएगी। सभी से निवेदन है कि इस यात्रा में आप ज़्यादा से ज़्यादा वहाँ पहुंचकर पुण्य के भागी बने।